ਜੇਕਰ ਆਹ ਬੂਟਾ ਤੁਸੀਂ ਆਪਣੇ ਘਰ ਦੇ ਵਿੱਚ ਲਗਾ ਲਿਆ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਨਹੀਂ ਮੁੱਕਣਗੇ, ਕਦੇ ਕੋਈ ਬਿਮਾਰੀ ਨਹੀਂ ਆਵੇਗੀ, ਹਮੇਸ਼ਾ ਪੌਜ਼ਟਿਵ ਐਨਰਜੀ ਤੁਹਾਡੇ ਘਰ ਦੇ ਵਿੱਚ ਰਹੇਗੀ। ਆਜੋ ਅੱਜ ਆਪਾਂ ਇਸ ਬੂਟੇ ਦੇ ਬਾਰੇ ਦੇ ਵਿੱਚ ਜਾਣਦੇ ਹਾਂ ਜੀ। ਅਸਲ ਦੇ ਵਿੱਚ ਇਸ ਬੂਟੇ ਦਾ ਨਾਮ ਹੈਗਾ ਜੀ ਹਾਰ ਸ਼ਿੰਗਾਰ। ਇਹਦੇ ਹੋਰ ਵੀ ਕਾਫੀ ਨਾਮ ਹੈਗੇ ਆ। ਇਹਨੂੰ ਪਰੀਜਾਤ ਵੀ ਆਖਦੇ ਆ। ਅੰਗਰੇਜ਼ੀ ਦੇ ਵਿੱਚ ਇਸ ਨੂੰ ਨਾਈਟ ਫਲਾਵਰਿੰਗ ਜੈਸਮਿਨ ਵੀ ਕਹਿੰਦੇ ਆ। ਨਾਈਟ ਫਲਾਵਰਿੰਗ ਜੈਸਮਿਨ ਇਸ ਲਈ ਕਹਿੰਦੇ ਆ ਕਿਉਂਕਿ ਦੇਖੋ, ਇਸ ਵੇਲੇ ਮੈਂ ਸਵੇਰ ਦੇ ਤਕਰੀਬਨ ਸੱਤ ਵਜੇ ਦੇ ਆਸ-ਪਾਸ ਇਹ ਵੀਡੀਓ ਬਣਾ ਰਿਹਾ ਜੀ। ਜਿਵੇਂ ਜਿਵੇਂ ਧੁੱਪ ਨਿਕਲਦੀ ਗਈ, ਸਾਰੇ ਜਿਹੜੇ ਇਹਦੇ ਫਲਾਵਰ ਆ, ਫੁੱਲ ਆ, ਉਹ ਡਿੱਗ ਪੈਣੇ ਆ। ਆਹ ਦੇਖੋ ਜੀ, ਧਰਤੀ ਤੇ ਡਿੱਗੇ ਪਏ ਆ। ਠੀਕ ਹੈ ਜੀ। ਇਹਦਾ ਮਤਲਬ ਕਿ ਸਿਰਫ ਰਾਤ ਨੂੰ ਹੀ ਇਹ ਫੁੱਲ ਖਿੜਦੇ ਆ ਤੇ ਪੂਰੇ ਘਰ ਦੇ ਵਿੱਚ ਖੁਸ਼ਬੂ ਬਹੁਤ ਹੀ ਸੋਹਣੀ ਆਉਂਦੀ ਹੈ, ਜੋ ਕਿ ਪੌਜ਼ਟਿਵ ਐਨਰਜੀ ਲੈ ਕੇ ਆਉਂਦੀ ਹੈ ਜੀ। ਇਸ ਦਾ ਨਾਮ ਟਰੀ ਆਫ ਸਾਰੋ ਵੀ ਕਹਿੰਦੇ ਆ ਕਿਉਂਕਿ ਇਹਦੇ ਫੁੱਲ ਸਵੇਰ ਹੁੰਦਿਆਂ ਹੀ ਝੜ ਜਾਂਦੇ ਆ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ। ਇਸ ਦਾ ਨਾਮ ਇੱਕ ਸ਼ਿਓਲੀ ਵੀ ਆ ਤੇ ਇਸ ਨੂੰ ਇੱਕ ਨਾਮ ਕੋਰਲ ਜੈਸਮਿਨ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਜੀ। ਅਸਲ ਦੇ ਵਿੱਚ ਇਹ ਵਾਲਾ ਇੱਕ ਮੈਡੀਸਨ ਪਲਾਂਟ ਆ, ਯਾਨੀ ਕਿ ਇੱਕ ਦਵਾਈ ਵਾਲਾ ਬੂਟਾ ਵੀ ਆ ਜੀ। ਜੇ ਆਪਾਂ ਇਹਦੀ ਗੱਲ ਕਰਦੇ ਹਾਂ ਇਹਦੇ ਫਾਇਦਿਆਂ ਦੀ, ਇਹ ਬੂਟਾ ਆਪਣੀ ਖੁਸ਼ਬੂ ਦੇ ਕਾਰਨ ਤੇ ਨਾਲ ਦੀ ਨਾਲ ਹੀ ਮੈਡੀਸਨ ਪਲਾਂਟ ਹੋਣ ਦੇ ਕਾਰਨ ਬਹੁਤ ਗੁਣਕਾਰੀ ਮੰਨਿਆ ਗਿਆ ਜੀ। ਠੀਕ ਹੈ ਜੀ। ਇਹਦੀ ਖੁਸ਼ਬੂ ਵੀ ਬਹੁਤ ਸੋਹਣੀ ਹੁੰਦੀ ਆ। ਜੋੜਾਂ ਦੇ ਦਰਦਾਂ ਦੇ ਵਿੱਚ ਜਿਹੜੇ ਇਹਦੇ ਪੱਤੇ ਆ, ਇਹਦਾ ਕਾੜਾ ਬਣਾ ਕੇ ਲੈਣ ਦੇ ਨਾਲ ਉਹਦਾ ਜਿਹੜਾ ਦਰਦ ਆ ਉਹ ਘੱਟ ਹੁੰਦਾ। ਪਰ ਜੇਕਰ ਤੁਸੀਂ ਇਹ ਕੋਈ ਨੁਕਤਾ ਵਰਤਣਾ, ਆਪਣੇ ਡਾਕਟਰ ਦੀ ਸਲਾਹ ਦੇ ਨਾਲ ਵਰਤਿਓ, ਕਿਉਂਕਿ ਇਹਦੀ ਡੋਜ਼ ਵਗੈਰਾ ਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜੇ ਇਹ ਗੁਣ ਆ ਉਹ ਮੈਂ ਤੁਹਾਨੂੰ ਦੱਸ ਰਿਹਾ ਜੀ। ਇਹਦੇ ਵਿੱਚ ਬੁਖਾਰ ਨੂੰ ਲਾਹੁਣ ਦੇ ਲਈ ਵੀ ਗੁਣ ਹੁੰਦੇ ਆ, ਯਾਨੀ ਕਿ ਡੇਂਗੂ ਦੇ ਵਿੱਚ ਵੀ ਇਹ ਬਹੁਤ ਹੀ ਗੁਣਕਾਰੀ ਮੰਨਿਆ ਗਿਆ ਇਹਦੇ ਪੱਤੇ, ਕਿਉਂਕਿ ਫੁੱਲ ਤਾਂ ਇਹਦੇ ਤਕਰੀਬਨ ਅੱਜ ਤੋਂ ਦਸ ਕੁ ਦਿਨ ਪਹਿਲਾਂ ਖਿੜਨੇ ਸ਼ੁਰੂ ਹੋਏ ਸੀ ਤੇ ਕੁਛ ਕੁ ਦਿਨ ਹੀ ਰਹਿੰਦੇ ਆ। ਤਕਰੀਬਨ ਇਹ ਕਹੋ ਵੀ ਪੰਦਰਾਂ ਕੁ ਦਿਨ ਹੀ ਇਹਦੇ ਫੁੱਲ ਰਹਿੰਦੇ, ਪਰ ਪੰਦਰਾਂ ਦਿਨ ਘਰ ਐ ਮਹਿਕਦਾ ਰਹਿੰਦਾ ਜੀ। ਇਸ ਤੋਂ ਇਲਾਵਾ ਜਿਵੇਂ ਪੇਟ ਦੇ ਕੀੜਿਆਂ ਦੇ ਲਈ ਕੋਈ ਪਾਚਨ ਕਿਰਿਆ ਨੂੰ ਸੁਧਾਰ ਕਰਨਾ, ਲੀਵਰ ਦੀਆਂ ਬਿਮਾਰੀਆਂ ਨੂੰ ਜਾਂ ਸ਼ੂਗਰ ਦੇ ਲਈ ਵੀ ਇਹ ਬਿਹਤਰ ਮੰਨਿਆ ਜਾਂਦਾ। ਅੱਜ ਕੱਲ੍ਹ ਮੈਂ ਤਾਂ ਜ਼ਿਆਦਾ ਤਾਂ ਨਹੀਂ, ਇਹਦੇ ਫੁੱਲ ਤੋੜ ਕੇ ਤੇ ਖਾ ਲਈਦੇ ਆ ਤੁਰੇ ਫਿਰਦੇ ਸੁਬਾਹ ਸੁਬਾਹ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਕੜੱਤਣ ਹੁੰਦੀ ਆ ਫੁੱਲ ਦੇ ਵਿੱਚ, ਪਰ ਟੇਸਟ ਵਧੀਆ ਹੁੰਦਾ। ਜੇ ਆਪਾਂ ਗੱਲ ਕਰਦੇ ਆ ਹਾਰ ਸ਼ਿੰਗਾਰ ਨੂੰ ਹਿੰਦੂ ਧਰਮ ਤੇ ਵਾਸਤੂ ਸ਼ਾਸਤਰ ਦੇ ਅਨੁਸਾਰ, ਜਿਹੜੇ ਲੋਕ ਇਸ ਚੀਜ਼ ਨੂੰ ਮੰਨਦੇ ਆ ਵਾਸਤੂ ਸ਼ਾਸਤਰ ਵਗੈਰਾ ਨੂੰ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਇਹ ਘਰ ਦੇ ਵਿੱਚ ਪੌਜ਼ਟਿਵ ਐਨਰਜੀ ਲੈ ਕੇ ਆਉਂਦਾ, ਨੈਗੇਟਿਵ ਐਨਰਜੀ ਨੂੰ ਇਹ ਦੂਰ ਕਰਦਾ ਜੀ।
ਨਾਲ ਦੀ ਨਾਲ ਹੀ ਵੀ ਇਹਦਾ ਨਾਂ ਤਾਂ ਹਿੰਦੂ ਸ਼ਾਸਤਰਾਂ ਦੇ ਵਿੱਚ ਸਵਰਗੀ ਰੁੱਖ ਵੀ ਲਿਖਿਆ ਗਿਆ। ਤੁਸੀਂ ਵੇਖ ਸਕਦੇ ਹੋ, ਅਕਸਰ ਕੋਈ ਗੁਣ ਹੋਣਗੇ ਜਿਹੜਾ ਐਡਾ ਵੱਡਾ ਨਾਮ ਦਿੱਤਾ ਇਹਨੂੰ, ਸਵਰਗੀ ਰੁੱਖ ਦਾ ਨਾਮ ਦਿੱਤਾ। ਤੇ ਇਹਦੇ ਕਹਿੰਦੇ ਲਗਾਉਣ ਦੇ ਨਾਲ, ਹਿੰਦੂ ਸ਼ਾਸਤਰਾਂ ਦੇ ਅਨੁਸਾਰ ਇਸ ਨੂੰ ਲਗਾਉਣ ਦੇ ਨਾਲ ਘਰ ਦੇ ਵਿੱਚ ਲਕਸ਼ਮੀ ਦਾ ਵਾਸ ਹੁੰਦਾ। ਸੁਗੰਧ ਤੇ ਮਾਹੌਲ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਬਹੁਤ ਖੂਬਸੂਰਤ ਹੋ ਜਾਂਦਾ। ਸੁਬਾਹ ਤੁਸੀਂ ਜਦੋਂ ਚਾਰ ਪੰਜ ਵਜੇ ਇਸ ਦੇ ਕੋਲ ਦੀ ਲੰਘੋਗੇ ਤੇ ਤਕਰੀਬਨ ਮਹਿਕ ਹੀ ਮਹਿਕ ਤੁਹਾਨੂੰ ਦਿਖੇਗੀ। ਘਰ ਦੇ ਵਿੱਚ ਬੂਟਾ ਇਹ ਲਗਾ ਲੈਣਾ ਚਾਹੀਦਾ। ਨੋਰਮਲ ਬੂਟਾ ਇਹ ਲੱਗ ਜਾਂਦਾ ਕਿਸੇ ਵੀ ਜਗ੍ਹਾ ਤੇ, ਕਿਸੇ ਵੀ ਵਾਤਾਵਰਨ ਅਨੁਸਾਰ ਇਹ ਬਹੁਤ ਵਧੀਆ ਲੱਗ ਜਾਂਦਾ। ਤੇ ਜੇਕਰ ਆਪਾਂ ਬੂਟੇ ਦੀ ਹਾਈਟ ਦੀ ਗੱਲ ਕਰਦੇ ਤੇ ਬੂਟਾ ਇਹ ਤਕਰੀਬਨ ਦਸ ਪੰਦਰਾਂ ਫੁੱਟ ਵੀ ਹੋ ਜਾਂਦਾ। ਜੇਕਰ ਤੁਸੀਂ ਇਹਨੂੰ ਸੰਭਾਲ ਕੇ ਰੱਖੋਗੇ, ਥੋੜ੍ਹਾ ਜਿਹਾ ਇਹ ਛਾਂਦਾਰ ਰੁੱਖ ਵੀ ਬਣ ਸਕਦਾ ਜੀ। ਤੇ ਜਦੋਂ ਪੂਰਾ ਵੱਡਾ ਰੁੱਖ ਹੋ ਗਿਆ ਤੇ ਉਦੋਂ ਤੁਸੀਂ ਵੇਖੋ ਕਿ ਇਸ ਦੀ ਮਹਿਕ ਕਿੰਨੀ ਆਵੇਗੀ। ਨਾਲ ਇਹਦੇ ਇਹ ਵਾਲਾ ਚਿੱਟੇ ਫੁੱਲਾਂ ਦਾ ਇਹ ਤਾਂ ਅਲੱਗ ਆ, ਪਰ ਆਪਾਂ ਗੱਲ ਇਹਦੀ ਕਰਦੇ ਹਾਂ ਜੀ। ਦੇਖੋ, ਬਹੁਤ ਨਾਜ਼ੁਕ ਜਿਹੇ ਫੁੱਲ ਹੁੰਦੇ ਆ, ਖਾਣ ਦੇ ਵਿੱਚ ਥੋੜ੍ਹੀ ਕੜੱਤਣ ਹੁੰਦੀ ਹੈ ਜੀ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਬੂਟਾ ਲਗਾਉਂਦੇ ਆ ਤੇ ਇਹਦਾ ਫਾਇਦਾ ਹੀ ਹੋਵੇਗਾ, ਨੁਕਸਾਨ ਨਹੀਂ ਹੋਵੇਗਾ। ਯਾਨੀ ਕਿ ਇਸ ਨੂੰ ਆਪਣੇ ਘਰ ਦੇ ਵਿੱਚ ਲਗਾ ਲੈਣਾ ਚਾਹੀਦਾ। ਇਸ ਤੋਂ ਬਾਅਦ ਕੀ ਆ ਕਿ ਜਦੋਂ ਇਹ ਬੂਟਾ ਹੋ ਗਿਆ, ਇੱਥੇ ਬੀ ਬਣ ਜਾਣੇ ਆ ਜੀ ਇਹਦੇ। ਜਿਵੇਂ ਆਹ ਫੁੱਲ ਆ, ਫੁੱਲਾਂ ਤੋਂ ਬਾਅਦ ਬੀ ਬਣ ਜਾਣੇ ਆ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲੱਗਾ ਤੇ ਇਹਦੇ ਬੀ ਉਗਾ ਕੇ ਹੋਰ ਆਪਣੇ ਯਾਰਾਂ ਮਿੱਤਰਾਂ ਨੂੰ ਗਿਫਟ ਵੀ ਕਰ ਸਕਦੇ ਹੋ ਇਹ ਬੂਟਾ, ਕਿਉਂਕਿ ਬਹੁਤ ਹੀ ਗੁਣਕਾਰੀ ਹੈ ਜੀ। ਧੰਨਵਾਦ ਜੀ।